ਸਤਿ ਸ਼੍ਰੀ ਅਕਾਲ ਦੋਸਤੋ, publicsamananews ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਵੱਲੋਂ ਨਸ਼ਾ ਮੁਕਤੀ ਮੋਰਚੇ ਦੇ ਬਲਾਕ ਕੋਆਰਡੀਨੇਟਰ ਤੇ ਬਲਾਕ ਜਿਹੜੇ ਪ੍ਰਧਾਨ ਨੇ ਨਿਯੁਕਤ ਕੀਤੇ ਗਏ ਨੇ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਨਸ਼ਾ ਸਮਗਲਰਾਂ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਜਿਹੜਾ ਹੈ ਲਗਾਤਾਰ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਸ ਦਾ ਸਾਥ ਦੇਣ ਦੇ ਲਈ ਸੱਤਾ ਧਿਰ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਨਸ਼ਾ ਮੁਕਤੀ ਮੋਰਚੇ ਦੇ ਤਹਿਤ ਹਲਕੇ ਸਮਾਣੇ ਦੇ ਨਾਲ ਲੱਗਦੇ ਸੰਬੰਧੀ ਜਿਹੜੇ ਕੋਆਰਡੀਨੇਟਰ ਨੇ, ਚਾਹੇ ਬਲਾਕ ਪ੍ਰਧਾਨ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ। ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਡੇ ਹਲਕੇ ਦੇ ਵਿੱਚ ਜੇ ਕੋਈ ਵਿਅਕਤੀ ਨਸ਼ਾ ਵੇਚਦਾ ਹੈ ਜਾਂ ਕੋਈ ਨਸ਼ਾ ਵੇਚਦਾ ਹੈ, ਤੁਸੀਂ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹਨਾਂ ਨੂੰ ਨਾਲ ਦੀ ਨਾਲ ਦੱਸੋ ਤੇ ਚਾਹੇ ਤੁਸੀਂ ਪੁਲਿਸ ਨੂੰ ਵੀ ਦੱਸ ਸਕਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨੀ ਮੁੱਖ ਮੰਤਰੀ ਵੱਲੋਂ ਜਿਹੜਾ ਹੈ ਨਸ਼ੇ ਨੂੰ ਖਤਮ ਕਰਨ ਦੇ ਲਈ ਉਪਰਾਲਾ ਕੀਤਾ ਹੋਇਆ, ਜਿਸ ਦੇ ਤਹਿਤ ਇਹ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾਂਦੀਆਂ ਨੇ ਤੇ ਇੱਕ ਦੂਸਰੇ ਦਾ ਇਸ ਮੌਕੇ ਹੀ ਮੂੰਹ ਮਿੱਠਾ ਕਰਵਾਇਆ ਜਾਂਦਾ ਹੈ। ਉਹਨਾਂ ਵੱਲੋਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਕਿਉਂਕਿ ਨਸ਼ਾ ਅਜਿਹੀ ਬਿਮਾਰੀ ਹੈ, ਆਪਣੇ ਘਰਾਂ ਦੇ ਘਰਾਂ ਨੂੰ ਜਿਹੜਾ ਖਤਮ ਕਰ ਦਿੰਦਾ ਹੈ। ਅਗਰ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਨਸ਼ਾ ਛੱਡਦੇ ਹੋ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਤੁਹਾਡੀ ਬਿਲਕੁਲ ਹੀ ਬਚ ਜਾਵੇਗੀ। ਸਾਰੇ ਹੀ ਵਲੰਟੀਅਰ ਦੇ ਵੱਲੋਂ ਜਿਹੜੇ ਨੇ ਅਰਵਿੰਦ ਕੇਜਰੀਵਾਲ ਦਾ, ਪੰਜਾਬ ਦੇ ਮੁੱਖ ਮੰਤਰੀ ਦਾ ਤੇ ਸੰਦੀਪ ਪਾਠਕ ਦਾ ਤੇ ਸੂਬਾ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਦਾ, ਸਾਰਿਆਂ ਦਾ ਹੀ ਜਿਹੜਾ ਇਹਨਾਂ ਵੱਲੋਂ ਧੰਨਵਾਦ ਕੀਤਾ ਗਿਆ। ਹਲਕਾ ਵਿਧਾਇਕ ਦੇ ਵੱਲੋਂ ਇਹਨਾਂ ਸਭ ਨੂੰ ਹੀ ਅੱਜ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸਾਰੇ ਹੀ ਵਲੰਟੀਅਰ ਵੱਲੋਂ ਹਲਕਾ ਵਿਧਾਇਕ ਨੂੰ ਵਿਸ਼ਵਾਸ ਜਤਾਇਆ ਕਿ ਅਸੀਂ ਆਪਣੇ ਏਰੀਏ ਦੇ ਵਿੱਚ ਨਸ਼ੇ ਨੂੰ ਖਤਮ ਦੇ ਕਰਨ ਦੇ ਲਈ ਪੂਰਾ ਜਿਹੜਾ ਮਿਹਨਤ ਕਰਾਂਗੇ।
ਹਾਂਜੀ ਮੰਤਰੀ ਸਾਹਿਬ, ਕੀ ਕਹੋਗੇ ਜਿਹੜੀ ਆ ਨਸ਼ਾ ਮੋਰਚੀ ਜਿਹੜੀਆਂ ਨਵੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ, ਅੱਜ ਤੁਸੀਂ ਇਹਨਾਂ ਨੂੰ ਸਰੋਪੇ ਵੀ ਪਾਏ ਨੇ, ਕੀ ਕਹੋਗੇ?
ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews।
ਦੇਖੋ, ਸਭ ਤੋਂ ਪਹਿਲਾਂ ਸਾਡੇ ਪਾਰਟੀ ਨੇ ਜਿਹੜੇ ਆਗੂ ਬਲਾਕ ਇੰਚਾਰਜ ਲਾਏ ਨੇ, ਲਾਡੀ ਜੀ ਜਿਹੜੇ ਹਲਕੇ ਦੇ ਇੰਚਾਰਜ ਲਾਏ ਨੇ, ਜੱਗਾ ਜੀ ਸਾਡੇ ਜ਼ੋਨ ਦੇ ਇੰਚਾਰਜ ਲਾਏ ਨੇ, ਸਾਡੇ ਤੇ ਰਾਮ ਸਿੰਘ ਜੀ ਖੜ੍ਹੇ ਨੇ, ਉਹ ਵਾਈਸ ਪ੍ਰਧਾਨ, ਤੇ ਹੈਪੀ ਪਹਾੜੀਪੁਰਾ ਜਿਹੜਾ ਇਹ ਸਾਡੇ ਜ਼ਿਲ੍ਹੇ ਦੇ ਜ਼ਿਲ੍ਹੇ ਦੇ ਲਾਏ ਗਏ ਨੇ। ਇੱਕ ਆਪਣਾ ਮੁੰਡਾ ਹੋਰ ਜੱਸੀ, ਉਹ ਵੀ ਜਿਹੜੇ ਵਾਈਸ ਪ੍ਰਧਾਨ ਲਾਏ ਗਏ ਨੇ ਹਲਕੇ ਦੇ। ਸੋ ਸਰਕਾਰ ਵੱਲੋਂ ਜੋ ਸਖਤ ਹਦਾਇਤਾਂ ਨਸ਼ੇ ਦੇ ਖਿਲਾਫ ਹੈ, ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਗਈ ਆ, ਉਹਦੇ ਵਾਸਤੇ ਸਾਡੇ ਬਲਾਕ ਪ੍ਰਧਾਨ ਜਿਹੜੇ ਲਾਏ ਨੇ ਉਹਨਾਂ ਦਾ ਅੱਜ ਸਨਮਾਨ ਕੀਤਾ ਗਿਆ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੇ ਅਸੀਂ ਆਪਣੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਲਿਆ ਤਾਂ ਸਮਝੋ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹ ਬੜੀ ਸੁਰਖਰੂ ਰਹੂਗੀ ਔਰ ਸਾਡੇ ਪੰਜਾਬ ਜਿਹੜਾ ਹਮੇਸ਼ਾ ਜਿੱਥੇ ਵੀ ਜਾਂਦਾ ਉਹ ਕਹਿੰਦੇ ਕਿ ਪੰਜਾਬ ਨਸ਼ੇ ਵਾਲਾ ਪੰਜਾਬ ਹੈ, ਉਹ ਵੀ ਸਾਡਾ ਕਲੰਕ ਹੈ ਜਿਹੜਾ ਧੋਤਾ ਜਾਊਗਾ। ਕਿਉਂਕਿ ਹਮੇਸ਼ਾ ਚਾਹੇ ਪੰਜਾਬ ਦੇ ਉੱਤੇ ਫਿਲਮਾਂ ਵੀ ਬਣੀਆਂ ਨੇ, ਉੜਤਾ ਪੰਜਾਬ ਜਾਂ ਹੋਰ, ਲੰਘੀਆਂ ਸਰਕਾਰਾਂ ਨੇ ਬਹੁਤ ਸਾਰਾ ਜਿਹੜਾ ਜਿਹੜੇ ਨਸ਼ੇ ਵੇਚਣ ਵਾਲੇ ਤੇ ਉਹਨਾਂ ਨੂੰ ਉਤਸ਼ਾਹਿਤ ਕੀਤਾ। ਇੰਨਾ ਅਸੀਂ ਦੇਖਿਆ ਕਿ ਕੁੜੀਆਂ ਵੀ, ਬੱਚੀਆਂ ਸਾਡੀਆਂ ਨਸ਼ਿਆਂ ਤੇ ਲੱਗ ਗਈਆਂ, ਚਿੱਟਾ ਨਸ਼ਾ ਜਿਹੜਾ ਮਾਰੂ ਨਸ਼ਾ, ਸਿੰਥੈਟਿਕ ਨਸ਼ਾ। ਸੋ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ। ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਬੀੜਾ ਚੁੱਕਿਆ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ। ਸੋ ਅਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ।
ਕੀ ਸੁਨੇਹਾ ਦਵੋਗੇ ਨੌਜਵਾਨ ਮੁੰਡੇ ਕੁੜੀਆਂ ਨੂੰ?
ਦੇਖੋ, ਨਸ਼ਾ ਕਿਸੇ ਮਸਲੇ ਦਾ ਹੱਲ ਨਹੀਂ। ਇਹਦੇ ਨਾਲੋਂ ਚੰਗਾ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੀਆਂ ਖੇਡਾਂ ਵੱਲ ਜਾਓ, ਗਰਾਊਂਡਾਂ 'ਚ ਜਾਓ। ਸਰਕਾਰ ਵੱਲੋਂ ਗਰਾਊਂਡ ਵੀ ਪਿੰਡਾਂ ਦੇ ਵਿੱਚ ਬਣਾਏ ਜਾ ਰਹੇ ਨੇ, ਜਿੱਥੋਂ ਜਿੱਥੋਂ ਜਿਹੜੀਆਂ ਪੰਚਾਇਤਾਂ ਨੇ ਜ਼ਮੀਨਾਂ ਦੇ ਰਹੀਆਂ ਨੇ, ਉੱਥੇ ਗਰਾਊਂਡ ਬਣਾਏ ਜਾ ਰਹੇ ਨੇ। ਸੋ ਇਹਦਾ ਮਤਲਬ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਾਂਭਣਾ ਚਾਹੁੰਦੇ ਹਾਂ, ਉਹਨਾਂ ਨੂੰ ਖੇਡਾਂ ਦੇ ਸਿਰ 'ਤੇ ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਖੇਡਾਂ ਦੇ ਸਿਰ 'ਤੇ ਉਹ ਆਪਣਾ ਮੁਕਾਮ ਹਾਸਲ ਕਰ ਰਹੇ ਨੇ। ਸੋ ਸਾਡੀ ਕੋਸ਼ਿਸ਼ ਹੈ ਅਸੀਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਕੇ ਖੇਡਾਂ ਦੇ ਸਿਰ 'ਤੇ ਵੀ ਪੁਲਿਸ 'ਚ ਭਰਤੀ, ਬੀ ਐਸ ਐਫ 'ਚ, ਸੀ I S F, ਚਾਹੇ ਡਿਫੈਂਸ ਦੀਆਂ ਜਿੰਨੀਆਂ ਸਿਕਿਉਰਿਟੀ ਫੋਰਸਿਸ ਨੇ, ਉਹਨਾਂ ਦੇ ਵਿੱਚ ਬੱਚੇ ਭਰਤੀ ਹੋਣ ਔਰ ਸੂਬੇ ਦੀ ਔਰ ਦੇਸ਼ ਦੀ ਸੇਵਾ ਕਰਨ।
ਠੀਕ, thank you. ਹਾਂਜੀ ਕੁਲਦੀਪ ਜੀ, ਕੀ ਕਹੋਗੇ ਜਿਹੜੀ ਇਹ ਨਵੇਂ ਜ਼ਿੰਮੇਵਾਰੀਆਂ ਮਿਲੀਆਂ ਨੇ, ਇੱਕ ਵਾਰੀ ਫਿਰ ਤੋਂ ਦੁਬਾਰਾ ਕੀ ਕਹੋਗੇ?
ਅੱਜ ਸਾਡੇ ਸਮਾਣੇ ਹਲਕੇ ਦੇ ਵਿੱਚ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਨਵੀਂ ਟੀਮ ਤਿਆਰ ਹੋਈ ਹੈ, ਬਲਾਕ ਪ੍ਰਧਾਨ ਬਣੇ ਨੇ। ਅਸੀਂ ਅੱਜ ਮੰਤਰੀ ਸ- ਚੇਤਨ ਸਿੰਘ ਜੋੜਾਮਾਜਰਾ ਜੀ, ਜਗਦੀਪ ਜੱਗਾ ਜੀ, ਸਾਡੇ ਮਾਲਵਾ ਜ਼ੋਨ ਦੇ ਪ੍ਰਧਾਨ ਨੇ ਹੈਪੀ ਪਹਾੜਪੁਰ, ਤੇ ਅਸੀਂ ਸਾਰਿਆਂ ਦਾ ਤੇ ਹਾਈਕਮਾਨ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀਆਂ ਨੇ ਸਾਡੇ ਬਲਾਕ ਪ੍ਰਧਾਨਾਂ ਨੂੰ। ਤੇ ਅਸੀਂ ਉਮੀਦ ਕਰਦੇ ਹਾਂ ਸਾਰੇ ਬਲਾਕ ਪ੍ਰਧਾਨ ਆਪਣੀ ਤਨਦੇਹੀ ਨਾਲ ਕੰਮ ਕਰਨਗੇ ਤਾਂ ਕਿ ਪੰਜਾਬ ਨਸ਼ਾ ਮੁਕਤ ਪੰਜਾਬ ਬਣ ਸਕੇ। ਤੇ ਅਸੀਂ ਆਮ ਲੋਕਾਂ ਨੂੰ, ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ੇ ਦਾ ਕੋਹੜ ਏ ਉਹਨੂੰ ਖਤਮ ਕਰ ਸਕੀਏ ਤੇ ਮੁੜ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਅਸੀਂ ਸਾਰੇ ਯੋਗਦਾਨ ਪਾਈਏ।